ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਗੁਰਦੀਪ ਸਿੰਘ ਤੇ ਉਹਦੀ ਪਤਨੀ ਪਟਿਆਲਾ ਸ਼ਹਿਰ ਦੇ ਵਿੱਚ ਰਹਿੰਦੇ ਆ। ਉਹਨਾਂ ਦੇ ਇੱਕ ਬੇਟਾ, ਉਹਨਾਂ ਦਾ ਬੇਟਾ 2 ਸਾਲ ਦਾ ਗਾ। ਇੱਕ ਦਿਨ ਗੁਰਦੀਪ ਦੀ ਪਤਨੀ ਸਵੇਰੇ ਸਵੇਰੇ ਘਰ ਦਾ ਕੂੜਾ ਸੁੱਟਣ ਜਾਂਦੀ ਆ। ਵੈਸੇ ਤਾਂ ਉਹਨਾਂ ਦੇ ਕੂੜੇ ਵਾਲਾ ਆਉਂਦਾ ਸੀ, ਪਰ ਕਈ ਵਾਰ ਜਦੋਂ ਕੂੜੇ ਵਾਲਾ ਇੱਕ ਦਿਨ ਨਹੀਂ ਆਉਂਦਾ ਸੀ ਤਾਂ ਡਸਟਬਿਨ ਆ ਜਿਹੜਾ ਕੂੜੇ ਦਾ ਭਰ ਜਾਂਦਾ ਸੀ ਤੇ ਉਹਨਾਂ ਦੇ ਘਰ ਦੇ ਨੇੜੇ ਕੂੜੇ ਦੇ ਜਿਹੜੇ ਡੰਪ ਆ ਉਹ ਹੁੰਦੇ ਸੀ। ਉਹ ਉੱਥੇ ਕੂੜਾ ਸੁੱਟਣ ਗਈ ਤੇ ਉਹਨੂੰ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਸੁਣੀ। ਉਹ ਸੋਚਦੀ ਆ ਵੀ ਇੰਨੀ ਸਵੇਰੇ ਸਵੇਰੇ ਬੱਚੇ ਦੇ ਰੋਣ ਦੀ ਆਵਾਜ਼, ਵੀ ਇੱਧਰ ਤਾਂ ਕੋਈ ਰਿਹਾਇਸ਼ ਵੀ ਹੈ ਨਹੀਂ, ਵੀ ਇੱਧਰ ਤਾਂ ਕੂੜੇ ਦੇ ਢੇਰ ਆ ਗਏ, ਵੀ ਬੱਚਾ ਕਿੱਥੇ ਰੋਂਦਾ ਹੋਇਆ। ਉਹ ਡਰ ਜਾਂਦੀ ਆ ਤੇ ਉਹ ਵਾਪਸ ਘਰ ਆਉਂਦੀ ਆ। ਘਰ ਆ ਕੇ ਉਹ ਆਪਣੇ ਪਤੀ ਨੂੰ ਕਹਿੰਦੀ ਕਿ ਜਦੋਂ ਮੈਂ ਕੂੜਾ ਸੁੱਟਣ ਗਈ ਤਾਂ ਉੱਥੇ ਮੈਨੂੰ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਸੁਣੀ, ਵੀ ਮੈਨੂੰ ਡਰ ਲੱਗਿਆ। ਉਹ ਕਹਿੰਦਾ, ਲੈ ਡਰਨ ਵਾਲੀ ਕੀ ਗੱਲ ਹੈਗੀ, ਚੱਲ ਮੈਂ ਚੱਲਾਂ ਦੇਖਦਾ, ਤੇਰਾ ਵਹਿਮ ਲੱਗਦਾ, ਉੱਧਰ ਕਿਹੜਾ ਬੱਚਾ ਹੋਊਗਾ। ਉਹ ਕਹਿੰਦੀ ਵੀ ਮੈਂ ਤਾਂ ਆਪ ਮਤਲਬ ਇਹੀ ਸੋਚਦੀ ਸੀ। ਚਲੋ ਉਹ ਦੁਬਾਰਾ ਜਾਂਦੇ ਆ ਦੋਨੋਂ ਜੀ, ਜਾ ਕੇ ਅੱਗੇ ਕੂੜਾ ਜਿੱਥੇ ਸੁੱਟਿਆ ਸੀ ਉਸ ਉੱਧਰੋਂ ਹੀ ਆਵਾਜ਼ ਆ ਰਹੀ ਸੀ, ਬੱਚਾ ਅਜੇ ਵੀ ਰੋ ਰਿਹਾ ਸੀ। ਸੁਬਾਹ ਬਹੁਤ ਸਵੇਰੇ ਦਾ ਟਾਈਮ ਸੀ ਤੇ ਉਹ ਅੱਗੇ ਚਲੇ ਜਾਂਦੇ ਆ। ਮੋਬਾਈਲ ਤੋਂ ਉਹ ਆਪਦੇ ਫੋਨ ਦੀ ਹੈ ਨਾ ਲਾਈਟ ਜਗਾਉਂਦੇ ਆ ਤੇ ਉਹ ਵੇਖਦੇ ਆ ਵੀ ਕੂੜੇ ਵੱਲੋਂ ਹੀ ਕਿਸੇ ਦੇ ਰੋਣ ਦੀ, ਬੱਚੇ ਦੇ ਰੋਣ ਦੀ ਆਵਾਜ਼ ਆ ਰਹੀ ਸੀ। ਜਦੋਂ ਅੱਗੇ ਜਾ ਕੇ ਵੇਖਦੇ ਆ ਤਾਂ ਇੱਕ ਲਿਫਾਫੇ ਦੇ ਵਿੱਚ ਛੋਟਾ ਜਿਹਾ ਬੱਚਾ ਜਿਹੜਾ ਕਿ ਬਹੁਤ ਬੁਰੀ ਤਰ੍ਹਾਂ ਰੋ ਰਿਹਾ ਸੀ। ਚਲੋ ਉਹ ਬੱਚੇ ਨੂੰ ਚੁੱਕਦੇ ਆ ਤੇ ਉਹ ਵੇਖਦੇ ਆ ਲਿਫਾਫਾ ਜਿਹੜਾ ਖੋਲ੍ਹ ਕੇ, ਲਿਫਾਫਾ ਬੰਨ੍ਹਿਆ ਨਹੀਂ ਸੀ ਪਰ ਉਹ ਲਿਫਾਫੇ ਦੇ ਵਿੱਚ ਸੀ। ਉਹ ਵੇਖਦੇ ਆ ਵੀ ਛੋਟੀ ਜਿਹੀ ਨਵ ਜਨਮੀ ਕੁੜੀ ਹੈਗੀ। ਤੇ ਚਲੋ ਉਹ ਕੁੜੀ ਨੂੰ ਦੇਖ ਕੇ ਹੈ ਨਾ ਉਹ ਚੁੱਕ ਕੇ ਆਪਣੇ ਘਰ ਲੈ ਆਉਂਦੇ ਆ। ਘਰ ਲਿਆ ਕੇ ਉਹ ਸੋਚਦੇ ਆ ਵੀ ਕੋਈ ਇਹਦਾ ਮਤਲਬ ਹੈ ਨਾ ਵੀ ਜਾਣ ਬੁੱਝ ਕੇ ਸੁੱਟ ਕੇ ਗਿਆ ਲਿਫਾਫੇ 'ਚ ਪਾ ਕੇ, ਵੀ ਇੰਨਾ ਛੋਟਾ ਬੱਚਾ ਐਂ ਕਿਵੇਂ ਆ ਗਿਆ। ਉਹ ਦੋਨੋਂ ਬੜੇ ਪਰੇਸ਼ਾਨ ਹੁੰਦੇ ਆ। ਉਹ ਬੱਚੀ ਨੂੰ ਘਰ ਲੈ ਆਉਂਦੇ ਆ ਤੇ ਉਹ ਵੇਖਦੇ ਆ ਵੀ ਬੱਚੀ ਬਹੁਤ ਪਿਆਰੀ ਸੀ। ਉਹ ਨਾ ਛੋਟੀ ਸੀ ਬਿਲਕੁਲ ਥੋੜ੍ਹੇ ਦਿਨਾਂ ਦੀ। ਚੱਲ ਜਦੋਂ ਰੋਣੋਂ ਨਹੀਂ ਹਟਦੀ, ਗੁਰਦੀਪ ਦੀ ਪਤਨੀ ਉਹਨੂੰ ਸ਼ੀਸ਼ੀ ਦੇ ਵਿੱਚ ਪਾ ਕੇ ਦੁੱਧ ਪਿਲਾਉਂਦੀ ਆ ਤੇ ਉਹ ਬੱਚੀ ਹੈ ਨਾ ਜਿਹੜੀ ਸਾਰੀ ਸ਼ੀਸ਼ੀ ਦੁੱਧ ਦੀ ਪੀ ਜਾਂਦੀ ਆ, ਜਿਵੇਂ ਉਹ ਬਹੁਤ ਭੁੱਖੀ ਹੁੰਦੀ ਆ। ਤੇ ਦੁੱਧ ਪੀਣ ਤੋਂ ਬਾਅਦ ਉਹ ਸੌਂ ਜਾਂਦੀ ਆ। ਉਹ ਦੋਨੋਂ ਜੀ ਸੋਚਦੇ ਆ ਵੀ ਪਤਾ ਨਹੀਂ ਕਦੋਂ ਕਦੀ ਹੈ ਨਾ ਰੋਈ ਜਾਂਦੀ ਹੋਊ, ਭੁੱਖੀ ਹੋਊਗੀ, ਵੀ ਸੁੱਤੀ ਨਹੀਂ ਹੋਣੀ। ਤਾਂ ਗੁਰਦੀਪ ਸਿੰਘ ਕਹਿੰਦਾ ਵੀ ਆਪਣੇ ਇੱਕ ਬੇਟਾ ਹੈਗਾ, ਚੱਲ ਆਪਣੇ ਇਹ ਬੇਟੀ ਆਪਾਂ ਕੁਦਰਤ ਦੀ ਦਾਤ ਹੀ ਸਮਝੀਏ ਇਹਨੂੰ, ਵੀ ਆਪਾਂ ਇਹਨੂੰ ਰੱਖ ਲੈਂਦੇ ਹਾਂ। ਉਹ ਕਹਿੰਦੀ ਕੱਲ੍ਹ ਨੂੰ ਆਪਾਂ ਕਿਸੇ ਹੋਰ ਚੱਕਰ 'ਚ ਨਾ ਫਸ ਜਾਈਏ ਨਾ, ਵੀ ਕੱਲ੍ਹ ਨੂੰ ਆ ਕੇ ਕੋਈ ਦਾਅਵਾ ਕਰੇ ਵੀ ਤੁਸੀਂ ਸਾਡੀ ਬੱਚੀ ਨੂੰ ਰੱਖਿਆ। ਉਹ ਕਹਿੰਦਾ ਵੀ ਦੇਖ ਆਪਾਂ ਕਿਹੜਾ ਚੋਰੀ ਕੀਤੀ ਆ, ਵੀ ਇੰਨਾ ਜ਼ਰੂਰ ਆ ਵੀ ਚੱਲ ਆਪਾਂ ਇਨਫੋਰਮ ਕਰ ਦਿੰਦੇ ਆਂਗੇ। ਚਲੋ ਉਹ ਪੁਲਿਸ ਥਾਣੇ ਜਾਂਦਾ ਤੇ ਜਾ ਕੇ ਉੱਥੇ ਪੁਲਿਸ ਨੂੰ ਇਨਫੋਰਮ ਕਰ ਦਿੰਦਾ ਕਿ ਅਸੀਂ ਜਦੋਂ ਸਵੇਰੇ ਮੇਰੇ ਘਰ ਵਾਲੀ ਕੂੜਾ ਸੁੱਟਣ ਗਈ ਆ ਤਾਂ ਸਾਨੂੰ ਇਹ ਬੱਚੀ ਮਿਲੀ, ਵੀ ਅਸੀਂ ਮਤਲਬ ਚੱਕ ਕੇ ਲੈ ਗਏ ਘਰ।
ਵੀ ਕੱਲ੍ਹ ਨੂੰ ਬੱਚੀ ਦੇ ਮਾਤਾ ਪਿਤਾ ਆ ਕੇ ਇਹ ਕਹਿਣ ਵੀ ਤੁਸੀਂ ਬੱਚੀ ਕਿਡਨੈਪ ਕੀਤੀ ਹੈ ਜਾਂ ਚੋਰੀ ਵੀ, ਪਰ ਸਾਨੂੰ ਇਹ ਲੱਗਿਆ ਵੀ ਅਸੀਂ ਇਸ ਬੱਚੀ ਨੂੰ ਰੱਖ ਸਕਦੇ ਹਾਂ ਅਤੇ ਪਾਲ ਸਕਦੇ ਹਾਂ, ਵਧੀਆ ਪੜ੍ਹਾ ਲਿਖਾ ਦਿਆਂਗੇ। ਪੁਲਿਸ ਵਾਲੇ ਕਹਿੰਦੇ ਵੀ ਇਸ ਤਰ੍ਹਾਂ ਤਾਂ ਹੈ ਨਾ ਬੱਚੀ ਨੂੰ ਤੁਸੀਂ ਰੱਖ ਨਹੀਂ ਸਕਦੇ, ਚਲੋ ਤੁਸੀਂ ਅਡੋਪਟ ਕਰਨ ਦੀ ਜੋ ਕਿਰਿਆ ਹੁੰਦੀ ਆ ਉਹ ਤੁਸੀਂ ਕਾਨੂੰਨੀ ਤੌਰ 'ਤੇ ਕਰ ਲਓ। ਚਲੋ ਉਹ ਬਕਾਇਦਾ ਰਿਪੋਰਟ ਦਰਜ ਕਰਾਉਂਦੇ ਨੇ, ਫਿਰ ਅਖਬਾਰ ਦੇ ਵਿੱਚ ਕਢਾਇਆ ਜਾਂਦਾ। 30-31 ਦਿਨ ਤੱਕ ਜਦੋਂ ਕੋਈ ਨਹੀਂ ਆਉਂਦਾ ਗਾ, ਤਾਂ ਫਿਰ ਪੁਲਿਸ ਵਾਲੇ ਆ ਜਿਹੜੇ ਉਹ ਉਹਨੂੰ ਝੋਲੀ ਮਤਲਬ ਗੋਦ ਦੇ ਦਿੰਦੇ ਆ ਬੱਚੀ ਨੂੰ, ਜੋ ਕਾਨੂੰਨੀ ਕਾਰਵਾਈ ਹੁੰਦੀ ਆ ਉਹ ਕਰਕੇ। ਚਲੋ ਬੱਚੀ ਨੂੰ ਉਹ ਵਧੀਆ ਪਾਲਦੇ ਆ, ਗੁਰਦੀਪ ਸਿੰਘ ਅਤੇ ਉਹਦੀ ਪਤਨੀ ਆਪਣੇ ਪੁੱਤਰ ਜਿੰਨਾ ਹੀ ਪਿਆਰ ਕਰਦੇ ਆ। ਹੌਲੀ ਹੌਲੀ ਬੱਚੇ ਆ ਜਿਹੜੇ ਵੱਡੇ ਹੋਣ ਲੱਗ ਜਾਂਦੇ ਆ। ਗੁਰਦੀਪ ਸਿੰਘ ਦੇ ਪੁੱਤਰ ਦਾ ਨਾਂ ਤਾਰੀ ਸੀ ਅਤੇ ਕੁੜੀ ਦਾ ਨਾਮ ਉਹ ਸੀਮਾ ਰੱਖ ਲੈਂਦੇ ਆ। ਸੀਮਾ ਜਦੋਂ ਵੱਡੀ ਹੁੰਦੀ ਆ ਤਾਂ ਉਹਨੂੰ ਸਕੂਲ ਲਾਇਆ ਜਾਂਦਾ। ਦੋਨੋਂ ਭੈਣ ਭਰਾ ਪੜ੍ਹਨ ਜਾਂਦੇ ਆ, ਇੱਕੋ ਸਕੂਲ ਦੇ ਵਿੱਚ ਪੜ੍ਹਦੇ ਆ। ਪਰ ਸੀਮਾ ਸੀ ਜਿਹੜੀ ਉਹ ਹਰ ਇੱਕ ਕਲਾਸ ਦੇ ਵਿੱਚ ਫਸਟ ਆਉਂਦੀ ਸੀ, ਪਰ ਉਹਨਾਂ ਦਾ ਪੁੱਤਰ ਸੀ ਉਦੋਂ ਉਲਟ ਸੀ, ਉਹ ਘੱਟ ਪੜ੍ਹਦਾ ਸੀ। ਚਲੋ ਇਸੇ ਤਰ੍ਹਾਂ ਕਰਦੇ ਕਰਾਉਂਦੇ ਉਹਨਾਂ ਦੀ ਧੀ ਮੁਟਿਆਰ ਹੋ ਜਾਂਦੀ ਆ ਅਤੇ ਉਹ ਹਰ ਇੱਕ ਕਲਾਸ ਦੇ ਵਿੱਚ ਫਸਟ ਆਉਂਦੀ ਆ। ਪਲੱਸ 2 ਦੇ ਵਿੱਚ ਵੀ ਉਹਦੇ ਬਹੁਤ ਸੋਹਣੇ ਨੰਬਰ ਆਉਂਦੇ ਆ। ਇਸ ਗੱਲ ਨੂੰ ਵੇਖ ਕੇ ਹੈ ਨਾ ਗੁਰਦੀਪ ਸਿੰਘ ਦਾ ਜਿਹੜਾ ਸੀਨਾ ਉਹ ਚੌੜਾ ਹੋ ਜਾਂਦਾ ਮਾਣ ਨਾਲ ਵੀ ਮੇਰੀ ਧੀ ਕਿੰਨਾ ਪੜ੍ਹਦੀ ਆ। ਅਤੇ ਉਹਦਾ ਬੇਟਾ ਸੀ ਜਿਹੜਾ ਉਹ ਆਪਦੇ ਬੇਟੇ ਨੂੰ ਤਾਰੀ ਨੂੰ ਸਮਝਾਇਆ ਕਰਨ ਵੀ ਦੇਖ ਤੁਹਾਡੀ ਭੈਣ ਕਿੰਨਾ ਪੜ੍ਹਦੀ ਹੈ, ਤੇਰੀ ਭੈਣ ਵੀ ਇਹ ਵੀ ਤਾਂ ਸਾਡੀ ਕੋਈ ਧੀ ਆ, ਤੂੰ ਵੀ ਸਾਡਾ ਪੁੱਤ ਆ, ਵੀ ਇੱਕੋ ਘਰ ਦੇ ਵਿੱਚ ਤੁਸੀਂ ਰਹਿੰਦੇ ਹੋ, ਵੀ ਤੂੰ ਇਹ ਤੋਂ ਸਿੱਖਿਆ ਕਿਉਂ ਨਹੀਂ ਕੋਈ ਲੈਂਦਾ? ਤਾਂ ਤਾਰੀ ਸੀ ਜਿਹੜਾ ਉਹਨੂੰ ਇਸ ਗੱਲ ਦਾ ਗੁੱਸਾ ਆਉਂਦਾ ਹੁੰਦਾ ਸੀ। ਤਾਰੀ ਨੇ ਪਲੱਸ 2 ਪਾਸ ਨਹੀਂ ਕੀਤੀ, ਕਿਉਂਕਿ ਉਹ ਪਹਿਲਾਂ ਤਾਂ ਮਸਾਂ ਮਸਾਂ ਪੂਰੇ ਨੰਬਰਾਂ 'ਤੇ ਪਾਸ ਹੁੰਦਾ ਰਿਹਾ, ਪਰ ਪਲੱਸ 2 ਦੇ ਵਿੱਚ ਆ ਕੇ ਉਹ ਫੇਲ ਹੋ ਗਿਆ। ਉਸ ਤੋਂ ਬਾਅਦ ਉਹਦਾ ਪਿਓ ਉਹਨੂੰ ਕਹਿੰਦਾ ਵੀ ਐਂ ਤਾਂ ਨਹੀਂ ਮੈਂ ਤੈਨੂੰ ਰੱਖ ਸਕਦਾ, ਵੀ ਮੈਂ ਪ੍ਰਾਈਵੇਟ ਨੌਕਰੀ ਕਰਕੇ ਤੁਹਾਨੂੰ ਦੋਨਾਂ ਨੂੰ ਪੜ੍ਹਾਇਆ, ਵੀ ਤੇਰੀ ਭੈਣ ਤਾਂ ਫਸਟ ਆਉਂਦੀ ਆ ਅਤੇ ਤੂੰ ਜਮੇ ਨਹੀਂ ਪੜ੍ਹਦਾ ਹੈਗਾ। ਚਲੋ ਉਸ ਤੋਂ ਬਾਅਦ ਜਿਹੜਾ ਤਾਰੀ ਆ ਉਹ ਬੁਰੀ ਸੰਗਤ ਦੇ ਵਿੱਚ ਪੈ ਜਾਂਦਾ। ਇੱਕ ਦਿਨ ਤਾਰੀ ਨੇ ਗੱਲ ਨੋਟ ਕੀਤੀ ਵੀ ਮੇਰੇ ਮਾਂ ਪਿਓ ਹਮੇਸ਼ਾ ਮੇਰੀ ਭੈਣ ਦੀ ਹੀ ਸਹਾਇਤਾ ਕਰਦੇ ਆ, ਵੀ ਮੈਨੂੰ ਜਮਾਂ ਨਹੀਂ ਸਰਾਉਂਦੇ ਹੈਗੇ ਕਿਤੇ ਵੀ। ਚਲੋ ਉਹ ਨਾ ਆਪਣੇ ਮਾਂ ਪਿਓ ਨਾਲ ਲੜਦਾ, ਗੁੱਸਾ ਕਰਦਾ ਅਤੇ ਨਸ਼ੇ ਕਰਨ ਲੱਗ ਜਾਂਦਾ। ਉਹ ਜਦੋਂ ਨਸ਼ੇ ਕਰਦਾ ਅਤੇ ਉਹਦੇ ਪਿਓ ਨੂੰ ਪਤਾ ਲੱਗਦਾ, ਉਹ ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਪਾਉਂਦਾ ਅਤੇ ਉਹਦੀ ਕੌਂਸਲਿੰਗ ਵਗੈਰਾ ਕਰਾਉਂਦਾ। ਚਲੋ ਨਸ਼ਾ ਤਾਂ ਉਹਦਾ ਛੁਡਾ ਦਿੰਦਾ ਅਤੇ ਇਹਦੇ ਨਾਲ ਹੀ ਉਹ ਉਹਨੂੰ ਕਿਸੇ ਦੁਕਾਨ ਦੇ ਕੰਮ ਲਾ ਦਿੰਦਾ ਵੀ ਜੇ ਕੰਮ ਲੱਗੂਗਾ ਤਾਂ ਚਲੋ ਇਹਦਾ ਧਿਆਨ ਹੋਰ ਪਾਸੇ ਜਾਊ। ਦੁਕਾਨ ਵਾਲੇ ਪਹਿਲਾਂ ਉਹਨੂੰ ਘੱਟ ਸੈਲਰੀ ਦਿੰਦੇ ਆ, ਕਿਉਂਕਿ ਉਹ ਕਹਿੰਦੇ ਵੀ ਕੰਮ ਸਿਖਾਵਾਂਗੇ। ਚਲੋ ਉਹ ਕੰਮ 'ਤੇ ਲੱਗ ਜਾਂਦਾ। ਉਸ ਤੋਂ ਬਾਅਦ ਜਿਹੜੀ ਸੀਮਾ ਉਹ ਪਲੱਸ 2 ਕਰ ਲੈਂਦੀ ਆ। ਜਦੋਂ ਪਲੱਸ 2 ਕਰਦੀ ਆ ਅਤੇ ਪਲੱਸ 2 ਤੋਂ ਬਾਅਦ ਜਦੋਂ ਉਹ ਫਸਟ ਆਉਂਦੀ ਆ ਤਾਂ ਉਹ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਪਾਪਾ, ਮੈਂ ਕੋਈ ਵੱਡੀ ਅਫਸਰ ਬਣਨਾ ਚਾਹੁੰਦੀ ਆ, ਵੀ ਮੈਂ UPSC ਦੀ ਤਿਆਰੀ ਕਰਨਾ ਚਾਹੁੰਦੀ ਆ।
ਉਹ ਕਹਿੰਦਾ ਵੀ ਠੀਕ ਆ ਪੁੱਤ। ਕਹਿੰਦੀ ਵੀ ਫਿਰ ਉਹ ਇੱਥੇ ਨਹੀਂ ਹੋਣੀ, ਵੀ ਮੈਨੂੰ ਦਿੱਲੀ ਜਾਣਾ ਪਊਗਾ। ਉਹ ਕਹਿੰਦਾ ਵੀ ਠੀਕ ਆ, ਕੋਈ ਨਾ ਪੁੱਤ, ਦਿੱਲੀ ਚਲੀ ਜਾਈਂ। ਚਲੋ ਗੱਲ ਆ ਸਾਰੀ ਫਾਈਨਲ ਹੋ ਜਾਂਦੀ ਆ ਤੇ ਉਧਰੋਂ ਤਾਰੀ ਨੂੰ ਨਾ ਕੋਈ ਦੱਸ ਦਿੰਦਾ ਵੀ ਤੇਰੇ ਮਾਂ ਪਿਓ ਜਿਹੜੀ ਹਨਾ ਕੁੜੀ ਨੂੰ ਕੂੜੇ ਚੋਂ ਚੱਕ ਕੇ ਲਿਆਏ ਸੀ, ਜਿਹੜੀ ਉਹਨਾਂ ਦੀ ਆਪਦੀ ਕੁੜੀ ਨਹੀਂ, ਵੀ ਉਹਨੂੰ ਤਾਂ ਵੱਧ ਪਿਆਰ ਕਰਦੇ ਆ ਤੇ ਤੈਨੂੰ ਕਰਦੇ ਨਹੀਂ। ਜਦੋਂ ਉਹਨੂੰ ਇਹ ਗੱਲ ਪਤਾ ਲੱਗਦੀ ਹੈ ਤੇ ਉਹਦਾ ਗੁੱਸੇ ਦੇ ਵਿੱਚ ਖੂਨ ਖੌਲ ਜਾਂਦਾ ਤੇ ਉਹ ਘਰੇ ਆ ਕੇ ਆਪਣੀ ਮਾਂ ਨੂੰ ਪੁੱਛਦਾ ਤੇ ਉਹਦੀ ਮਾਂ ਕੁਛ ਨਹੀਂ ਕਹਿੰਦੀ, ਚੁੱਪ ਕਰ ਜਾਂਦੀ ਹੈ। ਚੱਲ ਤੇ ਉਸ ਤੋਂ ਬਾਅਦ ਗੁਰਦੀਪ ਸਿੰਘ ਨੂੰ ਤੇ ਉਹਦੀ ਪਤਨੀ ਨੂੰ ਡਰ ਹੋ ਜਾਂਦਾ ਵੀ ਇਹ ਕੁੜੀ ਨੂੰ ਨਾ ਦੱਸ ਦੇ, ਕਿਉਂਕਿ ਉਹਨਾਂ ਨੇ ਕੁੜੀ ਨੂੰ ਦੱਸਿਆ ਨਹੀਂ ਸੀ। ਚਲੋ ਇੱਕ ਦਿਨ ਜਦੋਂ ਗੁਰਦੀਪ ਸਿੰਘ ਆਪਦੀ ਧੀ ਨੂੰ ਕਹਿ ਰਿਹਾ ਹੁੰਦਾ ਕਿ ਪੁੱਤ, ਜੇ ਤੂੰ ਦਿੱਲੀ ਪੜ੍ਹਨ ਜਾਏਂਗੀ ਤਾਂ ਤੈਨੂੰ ਪੈਸੇ ਵੀ ਚਾਹੀਦੇ ਹੋਣਗੇ ਹਨਾ, ਇੱਥੇ ਰਹਿਣ ਦਾ ਪ੍ਰਬੰਧ ਹੋਊਗਾ, ਵੀ ਤੈਨੂੰ ਕਿੰਨੇ ਕੁ ਪੈਸੇ ਚਾਹੀਦੇ ਆ? ਉਹ ਦੱਸਦੀ ਹੈ ਕਿ ਪਾਪਾ ਜੀ, ਵੀ ਇੱਕ ਵਾਰ ਤੁਸੀਂ ਮੈਨੂੰ ਘੱਟ ਪੈਸੇ ਦੇ ਦਿਓ, ਵੀ ਫਿਰ ਉਹਦੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਖਰਚਾ ਹੋਊ ਮੈਂ ਤੁਹਾਨੂੰ ਦੱਸ ਦੂੰਗੀ। ਉਹ ਕਹਿੰਦਾ ਵੀ ਠੀਕ ਆ ਪੁੱਤ, ਪੈਸੇ ਦੀ ਕੋਈ ਪਰਵਾਹ ਨਾ ਕਰੀ, ਪਰ ਤੂੰ ਦਿਲ ਲਾ ਕੇ ਪੜ੍ਹੀਂ। ਜਦੋਂ ਤਾਰੀ ਇਹ ਗੱਲਾਂ ਸੁਣ ਲੈਂਦਾ ਤੇ ਉਹਨੂੰ ਗੁੱਸਾ ਆ ਜਾਂਦਾ ਵੀ ਇੱਕ ਤਾਂ ਇਹ ਬਰਾਬਰ ਦੀ ਹਿੱਸੇਦਾਰ ਬਣ ਗਈ ਮੇਰੀ ਪ੍ਰਾਪਰਟੀ 'ਚੋਂ ਹਨਾ, ਵੀ ਮੇਰੀ ਭੈਣ ਵੀ ਹੈ ਨਹੀਂ ਸਕੀ ਇਹ, ਵੀ ਹੁਣ ਜਿਹੜੇ ਪੈਸੇ ਆ ਉਹ ਵੀ ਇਹ ਆਪਦੀ ਪੜ੍ਹਾਈ 'ਤੇ ਖਰਾਬ ਕਰੂਗੀ। ਤੇ ਉਹਨਾਂ ਕੁੜੀ ਨੂੰ ਕਹਿ ਦਿੰਦਾ ਵੀ ਤੂੰ ਕਿੱਧਰੋਂ ਆਈ ਆ, ਪਤਾ ਨਹੀਂ ਕਿੱਥੋਂ ਹਨਾ, ਤੈਨੂੰ ਕੂੜੇ 'ਚੋਂ ਚੱਕ ਕੇ ਲਿਆਂਦਾ ਤੇ ਤੂੰ ਮੇਰਾ ਹਿੱਸਾ ਖਾ ਰਹੀ ਆ। ਜਦੋਂ ਉਹ ਇਹ ਗੱਲ ਕਹਿੰਦਾ ਤੇ ਸੀਮਾ ਹੈਰਾਨ ਰਹਿ ਜਾਂਦੀ ਆ, ਪਰ ਉਹਦਾ ਪਿਓ ਆ ਜਿਹੜਾ ਤਾਰੀ ਨੂੰ ਫੜ ਕੇ ਬਾਹੋਂ ਫੜ ਕੇ ਲੈ ਜਾਂਦਾ ਤੇ ਉਹਨੂੰ ਕਮਰੇ ਦੇ ਵਿੱਚ ਬੰਦ ਕਰ ਦਿੰਦਾ ਤੇ ਕਮਰੇ ਦੇ ਅੰਦਰੋਂ ਉਹ ਪੂਰੀ ਕਹਾਣੀ ਆ ਜਿਹੜੀ ਸਾਰੀ ਬੋਲ ਦਿੰਦਾ ਤੇ ਸੀਮਾ ਜਿਹੜੀ ਉਹ ਸਾਰੀ ਗੱਲ ਸੁਣ ਲੈਂਦੀ ਆ। ਫਿਰ ਸੀਮਾ ਆਪਣੇ ਮੰਮੀ ਪਾਪਾ ਕੋਲ ਜਾਂਦੀ ਆ ਤੇ ਉਹਨਾਂ ਨੂੰ ਪੁੱਛਦੀ ਆ ਵੀ ਕੀ ਤਾਰੀ ਕਹਿ ਰਿਹਾ ਜੋ ਉਹ ਸੱਚ ਆ? ਉਹ ਦੋਨੋਂ ਇੱਕ ਦੂਜੇ ਵੱਲ ਵੇਖਦੇ ਆ ਤੇ ਫਿਰ ਗੁਰਦੀਪ ਸਿੰਘ ਇਹ ਗੱਲ ਮੰਨ ਜਾਂਦਾ ਵੀ ਹਾਂ, ਤਾਰੀ ਜੋ ਕਹਿ ਰਿਹਾ ਉਹ ਬਿਲਕੁਲ ਸੱਚ ਆ। ਚਲੋ ਉਸ ਤੋਂ ਬਾਅਦ ਉਹਦਾ ਮਨ ਆ ਜਿਹੜਾ ਦੁਖੀ ਹੋ ਜਾਂਦਾ ਤੇ ਉਹ ਕਹਿੰਦਾ ਵੀ ਦੇਖ ਪੁੱਤ, ਤੈਨੂੰ ਦੁਖੀ ਹੋਣ ਦੀ ਲੋੜ ਨਹੀਂ, ਅਸੀਂ ਕਦੇ ਨਹੀਂ ਐਂ ਸੋਚਿਆ ਵੀ ਅਸੀਂ ਤੈਨੂੰ ਗੋਦ ਲਿਆ, ਵੀ ਅਸੀਂ ਤੈਨੂੰ ਆਪਣੀ ਸਕੀ ਧੀ ਵਾਂਗੂ ਹੀ ਪਿਆਰ ਕੀਤਾ, ਵੀ ਤੂੰ ਤਾਂ ਸਗੋਂ ਸਾਡਾ ਨਾਮ ਰੌਸ਼ਨ ਕੀਤਾ, ਵੀ ਸਾਡਾ ਆਪ ਦਾ ਜੰਮਿਆ ਪੁੱਤ ਆ ਜਿਹੜਾ ਵੀ ਉਹ ਸਾਡਾ ਨਾਮ ਖਰਾਬ ਕਰ ਰਿਹਾ। ਤੂੰ ਇਸ ਗੱਲ ਦੀ ਚਿੰਤਾ ਨਾ ਕਰ, ਦੇਖ ਪੈਸੇ ਅਸੀਂ ਲਾਉਣੇ ਆ, ਬਸ ਤੂੰ ਪੜ੍ਹਾਈ ਕਰ। ਚਲ ਉਹ ਨਾ ਪੜ੍ਹਾਈ ਕਰਨ ਚਲੀ ਜਾਂਦੀ ਆ, ਦਿੱਲੀ ਜਾਂਦੀ ਆ ਉਹ ਤੇ ਉਸ ਤੋਂ ਬਾਅਦ ਸਮਾਂ ਗੁਜ਼ਰਦਾ, ਆਪਣੇ ਮੰਮੀ ਪਾਪਾ ਨਾਲ ਫੋਨ 'ਤੇ ਗੱਲ ਕਰ ਲੈਂਦੀ ਆ, ਪਰ ਉਹ ਘਰ ਨਹੀਂ ਆਉਂਦੀ ਮੁੜ ਕੇ, ਕਿਉਂਕਿ ਉਹ ਸੋਚਦੀ ਸੀ ਵੀ ਜਦੋਂ ਮੈਂ ਘਰੇ ਆਊਂ ਤਾਂ ਅਫਸਰ ਬਣ ਕੇ ਹੀ ਆਊਂ। ਗੁਰਦੀਪ ਸਿੰਘ ਆਪਣੇ ਪੁੱਤ ਦਾ ਰਿਸ਼ਤਾ ਕਰ ਦਿੰਦਾ। ਉਹਨੂੰ ਇਹ ਸੀ ਵੀ ਚੱਲ ਇਹਨੂੰ ਵਿਆਹੁਣ ਦੀ ਉਮਰ ਹੋ ਗਈ। ਉਹ ਜਦੋਂ ਆਪਣੇ ਪੁੱਤ ਦਾ ਵਿਆਹ ਕਰਦਾ ਤੇ ਉਹ ਆਪਣੀ ਧੀ ਨੂੰ ਫੋਨ ਕਰਦਾ ਸੀਮਾ ਨੂੰ ਵੀ ਤੂੰ ਵਿਆਹ 'ਤੇ ਆ ਜਾ। ਉਹ ਕਹਿੰਦੀ ਵੀ ਨਹੀਂ ਡੈਡੀ, ਮੈਂ ਨਹੀਂ ਆਉਂਗੀ, ਵੀ ਵੈਸੇ ਵੀ ਭਰਾ ਮੈਨੂੰ ਪਸੰਦ ਨਹੀਂ ਕਰਦਾ ਹਨਾ, ਵੀ ਇਹਦਾ ਵਿਆਹ ਗਾ, ਵੀ ਇਹਨੂੰ ਆਪਦਾ ਵਿਆਹ ਕਰਾਉਣ ਦਿਓ, ਵੀ ਮੈਨੂੰ ਕਿਹੜਾ ਇਹਨੇ ਸਕੀਆਂ ਭੈਣਾਂ ਵਾਲਾ ਪਿਆਰ ਸਤਿਕਾਰ ਦੇਣਾ ਗਾ। ਨਾਲੇ ਦੂਜੀ ਗੱਲ ਵੀ ਮੈਂ ਪੜ੍ਹਾਈ ਕਰਨਾ ਚਾਹੁੰਦੀ ਆ, ਵੀ ਮੇਰਾ ਐਗਜ਼ਾਮ ਆ ਥੋੜ੍ਹੇ ਦਿਨ ਨੂੰ। ਚਲੋ ਉਹ ਨਹੀਂ ਆਉਂਦੀ ਵਿਆਹ ਤੇ ਤਾਰੀ ਦਾ ਵਿਆਹ ਹੋ ਜਾਂਦਾ।
ਵਿਆਹ ਦੇ 6 ਮਹੀਨੇ ਤੱਕ ਤਾਂ ਸਭ ਕੁਝ ਸਹੀ ਰਹਿੰਦਾ, ਪਰ ਉਸ ਤੋਂ ਬਾਅਦ ਤਾਰੀ ਤੇ ਉਹਦੀ ਪਤਨੀ ਆ ਜਿਹੜੇ, ਉਹ ਗੁਰਦੀਪ ਸਿੰਘ ਨੂੰ ਤੇ ਉਹਦੀ ਪਤਨੀ ਨੂੰ ਕੋਈ ਬਹੁਤਾ ਪਸੰਦ ਨਹੀਂ ਕਰਦੇਗੇ। ਉਹ ਉਹਨਾਂ ਨਾਲ ਲੜ ਕੇ ਤੇ ਘਰ ਛੱਡ ਕੇ ਚਲੇ ਜਾਂਦੇ ਆ, ਕਿਉਂਕਿ ਤਾਰੀ ਇਹ ਕਹਿੰਦਾ ਸੀ ਵੀ ਤੁਸੀਂ ਸਾਰੀ ਪ੍ਰਾਪਰਟੀ ਮੇਰੇ ਨਾਂ ਕਰਾਓ, ਪਰ ਗੁਰਦੀਪ ਸਿੰਘ ਕਹਿੰਦਾ ਵੀ ਨਹੀਂ। ਚਲੋ ਉਹ ਘਰ ਤੋਂ ਥੋੜ੍ਹੀ ਦੂਰ ਹੀ ਕਿਰਾਏ 'ਤੇ ਰਹਿਣ ਲੱਗ ਜਾਂਦੇ ਆ। 2 ਕੁ ਮਹੀਨੇ ਤਾਂ ਉਹ ਕਿਰਾਏ 'ਤੇ ਰਹਿੰਦੇ ਆ, ਫਿਰ ਉਹਨਾਂ ਨੂੰ ਕਿਰਾਇਆ ਦੇਣਾ ਔਖਾ ਹੋ ਗਿਆ, ਉਹ ਵਾਪਸ ਉਸੇ ਘਰ 'ਚ ਆ ਜਾਂਦੇ ਆ। ਤੇ ਪਰ ਜਿਹੜੀ ਤਾਰੀ ਦੀ ਪਤਨੀ ਸੀ, ਉਹ ਆਪਣੀ ਸੱਸ ਤੋਂ ਸਾਰਾ ਦਿਨ ਕੰਮ ਕਰਾਉਂਦੀ ਸੀ ਤੇ ਜੇ ਉਹ ਮੰਨ ਲਵੋ ਕੁਛ ਗੱਲ 'ਤੇ ਰੋਕਦੇ ਟੋਕਦੇ ਸੀ ਤਾਂ ਉਹਨਾਂ ਨਾਲ ਉਹ ਹੱਥੋਂ ਪਾਈ ਕਰਦੇ ਸੀ, ਲੜ ਪੈਂਦੇ ਸੀਗੇ। ਇੱਕ ਦਿਨ ਗੁਰਦੀਪ ਸਿੰਘ ਆ ਜਿਹੜਾ ਹੈ ਨਾ, ਆਪਣੀ ਡਿਊਟੀ 'ਤੇ ਗਿਆ ਤੇ ਉਹ ਆਪਣੀ ਧੀ ਨੂੰ ਕਹਿੰਦਾ ਵੀ ਹੁਣ ਮੇਰੇ ਤੋਂ ਡਿਊਟੀ ਨਹੀਂ ਹੁੰਦੀ, ਨੌਕਰੀ ਹੈ ਨਾ, ਵੀ ਮੈਂ ਹੁਣ ਬਜ਼ੁਰਗ ਹੋ ਗਿਆ, ਤੇ ਵੀ ਤੂੰ ਐਗਜ਼ਾਮ ਕਦੋਂ ਦੇਣਾ ਗਾ? ਉਹ ਕਹਿੰਦੀ ਵੀ ਪਾਪਾ, ਜਿਹੜਾ ਮੈਂ ਪਿਛਲਾ ਐਗਜ਼ਾਮ ਦਿੱਤਾ ਸੀ ਉਹਦੇ 'ਚ ਮੇਰੇ ਥੋੜ੍ਹੇ ਜਿਹੇ ਨੰਬਰ ਘੱਟ ਗਏ, ਵੀ ਹੁਣ ਮੈਂ ਤਿਆਰੀ ਕਰ ਰਹੀ ਹਾਂ, ਬਸ 15 ਦਿਨ ਦੇ ਬਾਅਦ ਮੈਂ ਐਗਜ਼ਾਮ ਦੇਣਾ ਤੇ ਮੈਂ ਪੱਕਾ ਇਸ ਵਾਰ ਐਗਜ਼ਾਮ ਕਲੀਅਰ ਕਰ ਲੂੰ, ਵੀ ਹੁਣ ਤਾਂ ਤੇਰੀ ਧੀ ਅਫਸਰ ਬਣਨ ਵਾਲੀ ਆ। ਗੁਰਦੀਪ ਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੁੰਦੀ ਆ ਤੇ ਉਹ ਜਦੋਂ ਵਾਪਸ ਆਉਂਦਾ ਘਰ ਨੂੰ, ਉਹਨੂੰ ਐਂ ਹੁੰਦਾ ਵੀ ਮੈਂ ਛੇਤੀ ਜਾ ਕੇ ਆਪਣੀ ਪਤਨੀ ਨੂੰ ਇਹ ਖੁਸ਼ਖਬਰੀ ਦੇਵਾਂ, ਤੇ ਰਸਤੇ ਦੇ ਵਿੱਚ ਉਹਦਾ ਐਕਸੀਡੈਂਟ ਹੋ ਜਾਂਦਾ ਤੇ ਉਹਦੀ ਮੌਤ ਹੋ ਜਾਂਦੀ ਆ। ਜਦੋਂ ਉਹਦਾ ਐਕਸੀਡੈਂਟ ਹੁੰਦਾ ਤੇ ਜਿਹੜਾ ਉਹਦਾ ਫੋਨ ਹੁੰਦਾ ਉਹ ਵੀ ਡਿੱਗ ਜਾਂਦਾ, ਉਹ ਕਿਤੇ ਮਿਲਦਾ ਨਹੀਂਗਾ। ਜਦੋਂ ਗੁਰਦੀਪ ਸਿੰਘ ਦੀ ਪਤਨੀ ਨੂੰ ਪਤਾ ਲੱਗਦਾ ਹੈ ਨਾ ਵੀ ਉਹਦੀ ਮੌਤ ਹੋ ਗਈ, ਐਕਸੀਡੈਂਟ ਹੋ ਗਿਆ, ਚਲੋ ਉਹ ਬੜਾ ਰੋਂਦੀ ਆ। ਉਹਦਾ ਪੁੱਤ ਵੀ ਚਲੋ ਮਗਰਮੱਛ ਦੇ ਹੰਝੂ ਵਹਾਉਂਦਾ ਤੇ ਉਹਦਾ ਅੰਤਮ ਸੰਸਕਾਰ ਆ ਜਿਹੜਾ ਉਹ ਕਰ ਦਿੱਤਾ ਜਾਂਦਾ, ਸਾਰੀਆਂ ਅੰਤਮ ਰਸਮਾਂ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਨਾ ਤਾਂ ਸੀਮਾ ਤੋਂ ਕੋਈ ਗੱਲ ਹੋਈ ਆਪਣੀ ਮਾਂ ਨਾਲ, ਉਹਦੀ ਮਾਂ ਕੋਲ ਫੋਨ ਨਹੀਂ ਸੀ। ਘਰ ਦੇ ਵਿੱਚ ਤਾਰੀ ਤੇ ਉਹਦੀ ਪਤਨੀ ਗੁਰਦੀਪ ਦੀ ਪਤਨੀ ਨਾਲ ਵਧੀਆ ਬਿਹੇਵ ਨਹੀਂ ਕਰਦੇ ਸੀ। ਉਹਨੂੰ ਸਾਰਾ ਦਿਨ ਉਹ ਤੋਂ ਕੰਮ ਕਰਵਾਉਂਦੇ ਤੇ ਜੇ ਉਹ ਕੁਛ ਕਹਿੰਦੀ, ਖਾਣ ਪੀਣ ਨੂੰ ਮੰਗਦੀ ਜਾਂ ਕਦੇ ਬਿਮਾਰ ਹੋ ਜਾਂਦੀ ਦਵਾਈ ਮੰਗਦੀ, ਤਾਂ ਉਹਦੀ ਜਿਹੜੀ ਨੂੰਹ ਸੀ ਉਹ ਉਹਦੇ ਨਾਲ ਬਹੁਤ ਬੁਰਾ ਸਲੂਕ ਕਰਦੀ ਸੀ ਤੇ ਕੁੱਟਮਾਰ ਵੀ ਕਰਦੀ ਸੀ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ। ਉਧਰ ਜਿਹੜੀ ਸੀਮਾ ਗੀ ਉਹ ਵਾਰ-ਵਾਰ ਆਪਣੇ ਪਾਪਾ ਦਾ ਨੰਬਰ ਲਾਉਂਦੀ ਆ, ਪਰ ਉਹ ਤੋਂ ਨੰਬਰ ਨਹੀਂ ਲੱਗਦਾ। 15 ਦਿਨ ਬਾਅਦ ਉਹ ਐਗਜ਼ਾਮ ਦਿੰਦੀ ਆ। ਐਗਜ਼ਾਮ ਜਦੋਂ ਉਹਦਾ ਕਲੀਅਰ ਹੋ ਜਾਂਦਾ ਤੇ ਉਹਦਾ ਰਿਜ਼ਲਟ ਆਉਂਦਾ, ਉਹਨੂੰ ਬੜੀ ਖੁਸ਼ੀ ਹੁੰਦੀ ਆ ਤੇ ਉਹ IAS officer ਬਣ ਜਾਂਦੀ ਆ ਤੇ ਉਹਦੀ ਜਿਹੜੀ ਟ੍ਰੇਨਿੰਗ ਲੱਗਣੀ ਹੁੰਦੀ ਆ। ਉਹ ਸੋਚਦੀ ਆ ਵੀ ਹੁਣ ਜਦੋਂ ਮੈਂ ਟ੍ਰੇਨਿੰਗ 'ਤੇ ਚਲੀ ਗਈ ਵੀ 6 ਮਹੀਨੇ ਸਾਲ, ਫਿਰ ਮੈਨੂੰ ਕੋਈ ਬਹੁਤਾ ਨਹੀਂ ਮੇਰੇ ਤੋਂ ਆਇਆ ਜਾਣਾ, ਵੀ ਮੈਂ ਮੰਮੀ ਪਾਪਾ ਨੂੰ ਮਿਲ ਕੇ ਆਵਾਂ, ਵੀ ਮੁੜ ਕੇ ਪਾਪਾ ਨੇ ਮੈਨੂੰ ਕੋਈ ਕਦੇ ਫੋਨ ਵੀ ਨਹੀਂ ਕੀਤਾ, ਵੀ ਨਾ ਉਹਦਾ ਨੰਬਰ ਲੱਗਦਾ। ਚਲੋ ਉੱਧਰੋਂ ਉਹ ਸਰਕਾਰੀ ਗੱਡੀ 'ਤੇ ਆਉਂਦੀ ਆ, ਕਿਉਂਕਿ ਭਾਵੇਂ ਉਹਦੀ ਟ੍ਰੇਨਿੰਗ ਲੱਗਣੀ ਸੀ ਫਿਰ ਵੀ ਉਹਨੂੰ ਸਰਕਾਰੀ ਗੱਡੀ ਆ ਜਿਹੜੀ ਮਿਲ ਜਾਂਦੀ ਆ। ਉਹ ਆਪਣੇ ਘਰ ਆਉਂਦੀ ਆ ਤੇ ਘਰ ਆ ਕੇ ਉਹ ਕੀ ਵੇਖਦੀ ਆ ਵੀ ਤਾਰੀ ਦੀ ਜਿਹੜੀ ਪਤਨੀ ਸੀ ਉਹ ਆਪਣੀ ਸੱਸ ਨੂੰ ਕੁੱਟ ਰਹੀ ਸੀ। ਉਹ ਨਾ ਮਤਲਬ ਉਹਦੀ ਸੱਸ ਕੰਮ ਕਰਦੀ ਸੀ ਜਦੋਂ ਗੁਰਦੀਪ ਦੀ ਪਤਨੀ, ਉਹਦੇ ਤੋਂ ਕੱਚ ਦੇ ਗਲਾਸ ਟੁੱਟ ਗਏ ਰਸੋਈ ਦੇ ਵਿੱਚ ਤੇ ਜਿਹੜੀ ਤਾਰੀ ਦੀ ਪਤਨੀ ਸੀ ਉਹ ਕਹਿੰਦੀ ਵੀ ਮੇਰੇ ਤੂੰ ਇੰਨੇ ਮਹਿੰਗੇ ਗਲਾਸ ਤੋੜਤੇ। ਉਹਦੀ ਬਾਂਹ ਫੜ ਕੇ ਨਾ ਉਹਨੂੰ ਵਿਹੜੇ 'ਚ ਲਿਆ ਕੇ ਧੱਕਾ ਮਾਰਦੀ ਆ। ਇੰਨੇ ਨੂੰ ਸੀਮਾ ਜਿਹੜੀ ਉਹ ਘਰ ਦੇ ਅੰਦਰ ਦਾਖਲ ਹੁੰਦੀ ਆ। ਉਹ ਵੇਖਦੀ ਆ ਵੀ ਆਹ ਕੀ ਹੋਈ ਜਾਂਦਾ।
ਉਹ ਆਪਣੀ ਮਾਂ ਨੂੰ ਹਨਾ ਉਠਾਉਂਦੀ ਆ, ਵਿਹੜੇ ਦੇ ਵਿੱਚੋਂ ਉਠਾ ਕੇ ਉਹਨੂੰ ਖੜ੍ਹੀ ਕਰਦੀ ਆ ਤੇ ਘੁੱਟ ਕੇ ਉਹਨੂੰ ਜੱਫੀ ਪਾਉਂਦੀ ਆ। ਗੁਰਦੀਪ ਦੀ ਪਤਨੀ ਆਪਣੀ ਧੀ ਸੀਮਾ ਨੂੰ ਵੇਖ ਕੇ ਹੋਰ ਉੱਚੀ ਉੱਚੀ ਰੋਂਦੀ ਆ ਤੇ ਉਹਨੂੰ ਕਹਿੰਦੀ, ਪੁੱਤ ਵੀ ਤੂੰ ਕਿੱਥੇ ਚਲੀ ਗਈ ਸੀ, ਮੁੜ ਕੇ ਤੂੰ ਆਉਣਾ ਜ਼ਰੂਰੀ ਨਹੀਂ ਸਮਝਿਆ। ਉਹ ਕਹਿੰਦੀ ਵੀ ਬੀਜੀ, ਵੀ ਪਾਪਾ ਨਾਲ ਤਾਂ ਮੈਂ ਗੱਲ ਕਰਦੀ ਰਹੀ ਹਾਂ, ਉਸ ਦਿਨ ਤਾਂ ਮੈਂ ਪਾਪਾ ਨਾਲ ਗੱਲ ਕੀਤੀ ਹੈ ਤੇ ਮੈਂ ਉਹਨਾਂ ਨੂੰ ਕਿਹਾ ਵੀ ਹੁਣ ਮੈਂ ਜਲਦੀ ਆਉਂਗੀ, ਤੇ ਉਸ ਤੋਂ ਬਾਅਦ ਪਾਪਾ ਦਾ ਨੰਬਰ ਹੀ ਨਹੀਂ ਲੱਗਿਆ। ਫਿਰ ਗੁਰਦੀਪ ਦੀ ਪਤਨੀ ਹੈ ਜਿਹੜੀ ਆਪਣੀ ਧੀ ਨੂੰ ਸੀਮਾ ਨੂੰ ਦੱਸਦੀ ਆ ਵੀ ਤੇਰੇ ਪਾਪਾ ਦੀ ਤਾਂ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਤੇ ਉਹਨਾਂ ਦਾ ਫੋਨ ਸੀ ਜਿਹੜਾ ਉਹ ਵੀ ਟੁੱਟ ਗਿਆ, ਇਸੇ ਕਰਕੇ ਮੈਂ ਵੀ ਤੈਨੂੰ ਫੋਨ ਨਹੀਂ ਕਰ ਸਕੀ। ਤਾਂ ਸੀਮਾ ਬਹੁਤ ਰੋਂਦੀ ਆ ਤੇ ਸੀਮਾ ਆਪਣੀ ਮਾਂ ਨੂੰ ਇੱਕ ਖੁਸ਼ਖਬਰੀ ਵੀ ਦਿੰਦੀ ਆ ਕਿ ਤੇਰੀ ਧੀ ਨੇ IAS UPSC ਦਾ ਐਗਜ਼ਾਮ ਆ ਜਿਹੜਾ ਕਲੀਅਰ ਕਰ ਲਿਆ ਤੇ ਮੈਂ IAS ਬਣ ਗਈ, ਹੁਣ ਮੇਰੀ ਟ੍ਰੇਨਿੰਗ ਲੱਗਣੀ ਆ। ਫਿਰ ਉਹ ਆਪਣੀ ਭਰਜਾਈ ਨੂੰ ਕਹਿੰਦੀ ਆ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਤੂੰ ਇੱਕ ਔਰਤ ਹੋ ਕੇ ਇੱਕ ਔਰਤ ਤੇ ਇਸ ਤਰ੍ਹਾਂ ਜ਼ੁਲਮ ਕਰਦੀ ਆ। ਉਹ ਕਹਿੰਦੀ, ਜਾ ਜਾ ਤੂੰ ਕੌਣ ਆਂਗੀ ਇੱਥੇ ਆ ਕੇ ਹੁਕਮ ਚਲਾਉਣ ਵਾਲੀ। ਫਿਰ ਉਹ ਦੱਸਦੀ ਆ ਵੀ ਮੈਂ ਇਹਦੀ ਧੀ ਆਂਗੀ। ਤੇ ਇੰਨੇ ਗੁਰਦੀਪ ਦਾ ਪੁੱਤ ਆ ਜਿਹੜਾ ਤਾਰੀ, ਉਹ ਵੀ ਆ ਜਾਂਦਾ। ਉਹ ਵੇਖਦਾ ਵੀ ਇਹ ਹਨਾ ਪੜ੍ਹੀ ਲਿਖੀ ਕੁੜੀ ਜੀ ਕੌਣ ਆ, ਕਿਉਂਕਿ ਇੰਨੇ ਸਾਲਾਂ ਬਾਅਦ ਉਹ ਮਿਲ ਰਹੇ ਸੀ, ਭਾਵੇਂ ਕਿ ਉਹਨੂੰ ਪਛਾਣ ਆ ਜਾਂਦੀ ਆ ਪਰ ਫਿਰ ਵੀ ਉਹ ਹੈਰਾਨ ਰਹਿ ਜਾਂਦਾ। ਤੇ ਫਿਰ ਸੀਮਾ ਜਿਹੜੀ ਉਹ ਤਾਰੀ ਨੂੰ ਕਹਿੰਦੀ ਆ ਵੀ ਘੱਟੋ ਘੱਟ ਤੈਨੂੰ ਤਾਂ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਆ ਵੀ ਪਾਪਾ ਦੀ ਮੌਤ ਹੋ ਗਈ ਤੇ ਮਾਂ ਦੀ ਤੁਸੀਂ ਕੀ ਹਾਲਤ ਕੀਤੀ ਆ। ਤਾਂ ਉਹ ਕਹਿੰਦਾ ਵੀ ਮਾਂ ਤੇ ਪਿਓ ਨੇ ਮੇਰੇ ਬਾਰੇ ਤਾਂ ਕਦੇ ਕੁਛ ਸੋਚਿਆ ਹੀ ਨਹੀਂ, ਸਾਰਾ ਧਿਆਨ ਤਾਂ ਇਹਨਾਂ ਦਾ ਤੇਰੇ 'ਚ ਰਹਿੰਦਾ ਸੀ। ਉਹ ਕਹਿੰਦੀ ਵੀ ਦੇਖ, ਮਾਂ ਪਿਓ ਨੇ ਆਪਣਾ ਦੋਨਾਂ ਦਾ ਬਰਾਬਰ ਕੀਤਾ, ਠੀਕ ਹੈ ਮੈਂ ਇਹਨਾਂ ਦੀ ਸਕੀ ਧੀ ਨਹੀਂ, ਪਰ ਮੈਂ ਵੀ ਤਾਂ ਆਪਣੇ ਹਨਾ ਔਲਾਦ ਵਾਲੇ ਫਰਜ਼ ਨਿਭਾਏ ਆ। ਦੇਖ, ਆਪਾਂ ਨੂੰ ਦੋਨਾਂ ਨੂੰ ਬਰਾਬਰ ਪੜ੍ਹਨ ਦਾ ਮੌਕਾ ਮਿਲਿਆ, ਤੂੰ ਨਹੀਂ ਮਿਹਨਤ ਕੀਤੀ, ਫਿਰ ਵੀ ਤਾਂ ਪਾਪਾ ਮੰਮੀ ਨੇ ਤੇਰਾ ਕੀਤਾ ਹੀ ਆ, ਵੀ ਹੁਣ ਤੂੰ ਇਹਨਾਂ ਨੂੰ ਹਰ ਇੱਕ ਗੱਲ ਤੇ ਦੋਸ਼ੀ ਠਹਿਰਾ ਰਿਹਾ। ਉਹ ਕਹਿੰਦੀ ਵੀ ਅੱਜ ਤੋਂ ਬਾਅਦ ਮਾਂ ਜਿਹੜੀ ਉਹ ਤੁਹਾਡੇ ਨਾਲ ਨਹੀਂ ਰਹੂਗੀ, ਤੁਹਾਨੂੰ ਇਹ ਬੋਝ ਲੱਗਦੀ ਹੈ ਨਾ, ਪਾਪਾ ਦੀ ਜਿੰਨੀ ਵੀ ਪ੍ਰੋਪਰਟੀ ਆ ਸਾਰੀ ਤੁਸੀਂ ਰੱਖੋ, ਜਿਹੜਾ ਮੇਰੀ ਪੜ੍ਹਾਈ ਤੇ ਖਰਚ ਹੋਇਆ ਸੀ, ਮੇਰੇ ਪਿਓ ਨੇ ਖਰਚ ਕੀਤਾ ਸੀ, ਉਹਦਾ ਕਰਜ਼ ਮੈਂ ਵੈਸੇ ਵੀ ਚੁਕਾ ਦੇਣਾ ਸੀ, ਤੇ ਹੁਣ ਤੁਹਾਨੂੰ ਮਾਂ ਬੋਝ ਲੱਗਦੀ ਹੈ ਨਾ, ਤੇ ਇਹ ਮਾਂ ਗੀ ਤੁਹਾਡੇ ਨਾਲ ਬਿਲਕੁਲ ਵੀ ਨਹੀਂ ਰਹੂਗੀ। ਚਲੋ ਆਪਣੀ ਮਾਂ ਨੂੰ ਆਪਣੇ ਨਾਲ ਲੈ ਜਾਂਦੀ ਆ। ਲੈ ਕੇ ਚਲੋ ਉਹਨਾਂ ਨੂੰ ਸਰਕਾਰੀ ਰਿਹਾਇਸ਼ ਆ ਜਿਹੜੀ ਘਰ ਮਿਲਿਆ ਹੁੰਦਾ ਗਾ, ਤੇ ਕੁਛ ਕੁ ਉਹਨਾਂ ਨੂੰ ਤਨਖਾਹ ਵੀ ਉਹਨੂੰ ਮਿਲਣੀ ਹੁੰਦੀ ਆ ਟ੍ਰੇਨਿੰਗ ਦੇ ਦੌਰਾਨ। ਚਲੋ ਉਹ ਆਪਣੇ ਘਰ ਲਿਜਾਂਦੀ ਆ ਆਪਣੀ ਮਾਂ ਨੂੰ, ਸਰਕਾਰੀ ਘਰ ਜਿਹੜਾ ਮਿਲਦਾ ਗਾ ਉੱਥੇ ਲਿਜਾ ਕੇ ਉਹਨੂੰ ਚੰਗੀ ਤਰ੍ਹਾਂ ਨਵ੍ਹਾਉਂਦੀ ਧਵਾਉਂਦੀ ਆ, ਕਿਉਂਕਿ ਉਹਦੀ ਹਾਲਤ ਬਹੁਤ ਤਰਸਯੋਗ ਹੋਈ ਪਈ ਸੀ। ਫਿਰ ਅਗਲੇ ਦਿਨ ਜਾ ਕੇ ਉਹਨੂੰ ਨਵੇਂ ਕੱਪੜੇ ਦਿਲਵਾਉਂਦੀ ਆ ਤੇ ਉਹ ਆਪਣੀ ਮਾਂ ਨੂੰ ਕਹਿੰਦੀ ਆ ਵੀ ਹੁਣ ਜਿੰਨੇ ਜ਼ੁਲਮ ਸਹਿਣੇ ਸੀ ਤੁਸੀਂ ਸਹਿ ਲਏ, ਜਿੰਨਾ ਦੁੱਖ ਸਹਿਣਾ ਸੀ ਸਹਿ ਲਿਆ, ਵੀ ਹੁਣ ਤੁਸੀਂ ਕੋਈ ਵੀ ਕੰਮ ਨਹੀਂ ਕਰੋਗੇ, ਹੁਣ ਤੁਸੀਂ ਆਪਣੀ ਜ਼ਿੰਦਗੀ ਆਰਾਮ ਨਾਲ ਬਿਤਾਓਗੇ, ਕਿਉਂਕਿ ਹੁਣ ਤੁਹਾਡੀ ਧੀ ਆ ਜਿਹੜੀ ਉਹ ਵੱਡੀ ਅਫਸਰ ਬਣ ਚੁੱਕੀ ਆ। ਚਲੋ ਉਹ ਟ੍ਰੇਨਿੰਗ ਤੇ ਜਾਂਦੀ ਆ ਤੇ ਉਹਦੀ ਮਾਂ ਜਿਹੜੀ ਘਰ ਸਾਂਭ ਲੈਂਦੀ ਆ, ਘਰ ਦੇ ਵਿੱਚ ਵਧੀਆ ਕੰਮ ਵਾਲੀ ਲੱਗੀ ਹੋਈ ਸੀ, ਤੇ ਉਹ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਆ ਤੇ ਕਹਿੰਦੀ ਆ ਕਿ ਜੇ ਅੱਜ ਗੁਰਦੀਪ ਸਿੰਘ ਜਿਉਂਦਾ ਹੁੰਦਾ ਤੇ ਉਹਨੂੰ ਕਿੰਨਾ ਮਾਣ ਹੁੰਦਾ ਆਪਣੀ ਧੀ ਤੇ।
ਚਲੋ ਇੱਕ ਦਿਨ ਸੀਮਾ ਜਿਹੜੀ ਉਹ ਟ੍ਰੇਨਿੰਗ ਲਈ ਚਲੀ ਜਾਂਦੀ ਆ ਤੇ ਘਰ ਦੇ ਵਿੱਚ ਉਹਦੀ ਮਾਂ ਇਕੱਲੀ ਹੁੰਦੀ ਆ। ਉਹ ਵੇਖਦੀ ਆ ਵੀ ਇੱਕ ਮੁੰਡਾ ਜਿਹੜਾ ਨੌਜਵਾਨ ਮੁੰਡਾ, ਉਹ ਮਤਲਬ ਉਤਰਦਾ ਗੱਡੀ ਦੇ ਵਿੱਚੋਂ, ਨਾਲ ਦੋ ਉਹਦੇ ਮਤਲਬ ਮੰਮੀ ਪਾਪਾ ਸੀ। ਮੰਮੀ ਪਾਪਾ ਦੇਖਣ 'ਚ ਇਹ ਲੱਗਦਾ ਸੀ ਵੀ ਉਹ ਉਹਨਾਂ ਦਾ ਮੁੰਡਾ ਹੁੰਦਾ। ਚਲ ਜਦੋਂ ਉਹ ਘਰੇ ਆਉਂਦੇ ਆ ਤੇ ਉਹ ਸੀਮਾ ਦੀ ਮੰਮੀ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਹੈ ਨਾ, ਤੇ ਉਹ ਜਿਹੜੇ ਨਾਲ ਇੱਕ ਆਦਮੀ ਤੇ ਔਰਤ ਸੀ, ਉਹ ਵੀ ਚਲੋ ਮਿਲਦੇ ਆ। ਤੇ ਸੀਮਾ ਦੀ ਮਾਂ ਜਿਹੜੀ ਉਹਨਾਂ ਨੂੰ ਡਰਾਇੰਗ ਰੂਮ ਦੇ ਵਿੱਚ ਬਿਠਾਉਂਦੀ ਆ ਤੇ ਉਹ ਮੁੰਡਾ ਜਿਹੜਾ ਉਹ ਕਹਿੰਦਾ ਵੀ ਮੇਰਾ ਨਾਮ ਜਿੰਮੀ ਆ ਤੇ ਮੈਂ ਸੀਮਾ ਦੇ ਨਾਲ ਹੀ ਮਤਲਬ ਅਸੀਂ ਇਕੱਠਿਆਂ ਨੇ IAS ਕੀਤੀ ਹੈਗੀ, ਵੀ ਮੇਰੀ ਟ੍ਰੇਨਿੰਗ ਪੂਰੀ ਹੋ ਗਈ, ਵੀ ਮੈਂ ਪਹਿਲਾਂ ਹੈ ਨਾ ਐਗਜ਼ਾਮ ਕਲੀਅਰ ਕੀਤਾ ਸੀਗਾ। ਜਦੋਂ ਪਹਿਲਾਂ ਅਸੀਂ ਇਕੱਠਿਆਂ ਨੇ ਐਗਜ਼ਾਮ ਦਿੱਤਾ ਸੀ, ਉਦੋਂ ਸੀਮਾ ਦਾ ਐਗਜ਼ਾਮ ਕਲੀਅਰ ਨਹੀਂ ਹੋਇਆ ਸੀ, ਮੇਰਾ ਉਦੋਂ ਕਲੀਅਰ ਹੋ ਗਿਆ ਸੀ। ਤੇ ਸੀਮਾ ਦੀ ਮਾਂ ਦੱਸਦੀ ਆ ਵੀ ਹਾਂ, ਹੁਣ ਉਹਦੀ ਟ੍ਰੇਨਿੰਗ ਆ ਜਿਹੜੀ ਚੱਲ ਰਹੀ ਹੈਗੀ। ਚਲੋ ਉਹ ਗੱਲਾਂ ਬਾਤਾਂ ਕਰਦੇ ਆ ਤੇ ਫਿਰ ਉਹ ਦੱਸਦਾ ਵੀ ਇਹ ਮੇਰੇ ਮੰਮੀ ਪਾਪਾ ਨੇ। ਸੀਮਾ ਦੀ ਮਾਂ ਚਲੋ ਕਹਿੰਦੀ ਆ ਵੀ ਵਧੀਆ ਕੀਤਾ ਹੈ ਨਾ ਤੁਸੀਂ ਆਏ, ਵੀ ਤੁਸੀਂ ਕਿਵੇਂ ਆਏ ਹੋ। ਫਿਰ ਜਿਹੜੇ ਜਿੰਮੀ ਦੇ ਮੰਮੀ ਪਾਪਾ ਨੇ, ਉਹ ਕਹਿੰਦੇ ਆ ਕਿ ਵੀ ਸਾਡੇ ਮੁੰਡੇ ਨੂੰ ਤੁਹਾਡੀ ਧੀ ਬਹੁਤ ਪਸੰਦ ਆ ਤੇ ਅਸੀਂ ਤਾਂ ਤੁਹਾਡੀ ਧੀ ਦਾ ਹੱਥ ਮੰਗਣ ਆਏ ਆ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ। ਇਹ ਸੁਣ ਕੇ ਸੀਮਾ ਦੀ ਮਾਂ ਬਹੁਤ ਖੁਸ਼ ਹੁੰਦੀ ਆ। ਉਹ ਕਹਿੰਦੀ ਵੀ ਦੇਖੋ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਮੈਂ ਸੀਮਾ ਦੀ ਰਾਏ ਜ਼ਰੂਰ ਲੈਣਾ ਚਾਹਾਂਗੀ, ਕਿਉਂਕਿ ਮੈਂ ਤੁਹਾਨੂੰ ਨਹੀਂ ਜਾਣਦੀ ਤੇ ਸੀਮਾ ਤੁਹਾਨੂੰ ਜਾਣਦੀ ਹੈ ਬੇਟਾ, ਉਹਦੇ ਤੁਹਾਡੇ ਬਾਰੇ ਕੀ ਖਿਆਲ ਨੇ। ਵੀ ਮੈਂ ਆਪਣੀ ਧੀ ਤੋਂ ਬਿਨਾਂ ਕੋਈ ਫੈਸਲਾ ਨਹੀਂ ਲੈ ਸਕਦੀ। ਕੋਈ ਗੱਲ ਨਹੀਂ, ਮੇਰੀ ਧੀ ਨੂੰ ਆ ਜਾਣ ਦਿਓ, ਮੈਂ ਉਹਦੇ ਨਾਲ ਗੱਲ ਕਰਕੇ ਤੁਹਾਡੇ ਤੱਕ ਜਿਹੜੀ ਖਬਰ ਹੈ ਬਾਅਦ 'ਚ ਪਹੁੰਚਾ ਦੂੰਗੀ। ਚਲੋ ਚਾਹ ਪਾਣੀ ਪੀਂਦੇ ਆ ਤੇ ਵਾਪਸ ਚਲੇ ਜਾਂਦੇ ਆ। ਸ਼ਾਮ ਨੂੰ ਜਦੋਂ ਸੀਮਾ ਘਰ ਆਉਂਦੀ ਆ ਤਾਂ ਉਹਦੀ ਮਾਂ ਗੀ ਫਿਰ ਉਹਦੇ ਨਾਲ ਗੱਲ ਕਰਦੀ ਆ ਕਿ ਮੁੰਡਾ ਕੋਈ ਜਿੰਮੀ ਤੇ ਉਹਦੇ ਮੰਮੀ ਪਾਪਾ ਆਏ ਸੀ, ਵੀ ਤੇਰਾ ਹੱਥ ਮੰਗ ਰਹੇ ਸੀ। ਸੀਮਾ ਕਹਿੰਦੀ ਵੀ ਹਾਂ ਮੰਮੀ, ਮੈਂ ਜਾਣਦੀ ਹਾਂ, ਉਹ ਮੁੰਡਾ ਬਹੁਤ ਨਰਮ ਆ। ਵੈਸੇ ਤਾਂ ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ ਕਿ ਮੈਂ ਉਹਨੂੰ ਪਸੰਦ ਕਰਦੀ ਹਾਂ, ਪਰ ਦੇਖੋ ਅੱਜ ਨਹੀਂ ਤਾਂ ਕੱਲ੍ਹ ਹੈ ਨਾ ਤੁਸੀਂ ਮੇਰਾ ਰਿਸ਼ਤਾ ਕਰਨਾ ਹੀ ਆ। ਜੇ ਉਹ ਮੰਗ ਕੇ ਮੇਰਾ ਰਿਸ਼ਤਾ ਲੈਂਦੇ ਆ ਤਾਂ ਮੈਨੂੰ ਕੋਈ ਇਤਰਾਜ਼ ਵੀ ਨਹੀਂ, ਬਾਕੀ ਜੋ ਤੁਸੀਂ ਕਹੋਗੇ ਉਹੀ ਮੈਨੂੰ ਮਨਜ਼ੂਰ ਆ। ਫਿਰ ਸੀਮਾ ਦੀ ਮਾਂ ਕਹਿੰਦੀ ਵੀ ਅੱਜ ਤਾਂ ਮੇਰਾ ਬਹੁਤ ਵੱਡਾ ਬੋਝ ਆ ਜਿਹੜਾ ਉਹ ਹਲਕਾ ਹੋ ਗਿਆ, ਵੀ ਮੈਨੂੰ ਹੋਰ ਕੀ ਚਾਹੀਦਾ। ਫਿਰ ਉਹ ਜਿੰਮੀ ਦੀ ਮੰਮੀ ਨੂੰ ਫੋਨ ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਵਧਾਈਆਂ ਭੈਣ ਜੀ, ਵੀ ਹੁਣ ਆਪਾਂ ਰਿਸ਼ਤੇਦਾਰ ਬਣਨ ਜਾ ਰਹੇ ਹਾਂ। ਅੱਗੋਂ ਜਿੰਮੀ ਦੀ ਮੰਮੀ ਵੀ ਸਮਝ ਜਾਂਦੀ ਆ ਕਿ ਹਾਂ ਵੀ ਚਲੋ ਸੀਮਾ ਮੰਨ ਗਈ ਹੋਣੀ ਆ ਰਿਸ਼ਤੇ ਲਈ। ਫਿਰ ਉਹ ਮੰਗਣੀ ਕਰ ਦਿੰਦੇ ਆ ਸੀਮਾ ਦੀ ਤੇ ਜਿੰਮੀ ਦੀ, ਤੇ ਇੱਕ ਮਹੀਨੇ ਬਾਅਦ ਦੋਨਾਂ ਦਾ ਵਿਆਹ ਹੋ ਜਾਂਦਾ। ਉੱਧਰੋਂ ਸੀਮਾ ਦੀ ਟ੍ਰੇਨਿੰਗ ਆ ਜਿਹੜੀ ਉਹ ਵੀ ਪੂਰੀ ਹੋ ਜਾਂਦੀ ਆ। ਫਿਰ ਦੋਨੋਂ ਜਾਣੇ ਆਪਣੀ ਜੋਬ ਕਰਦੇ ਆ ਤੇ ਦੋਨੋਂ ਦਾ ਜਦੋਂ ਵਿਆਹ ਹੋ ਜਾਂਦਾ, ਉਸ ਤੋਂ ਬਾਅਦ ਵੀ ਜਿੰਮੀ ਤੇ ਸੀਮਾ ਜਿਹੜੇ ਉਹ ਸੀਮਾ ਦੀ ਮਾਂ ਦੇ ਘਰ ਦੇ ਵਿੱਚ ਹੀ ਰਹਿੰਦੇ ਆ, ਕਿਉਂਕਿ ਜਿੰਮੀ ਹੋਰੇ ਤਿੰਨ ਭਰਾ ਸੀ ਉਹਨਾਂ ਦੇ, ਜਿਹੜੇ ਉਹਦੇ ਵੱਡੇ ਭਰਾ ਸੀ ਉਹ ਆਪਣੀ ਮੰਮੀ ਪਾਪਾ ਨਾਲ ਰਹਿ ਲੈਂਦੇ ਆ।
ਤੇ ਸੀਮਾ ਕਹਿੰਦੀ ਆ ਵੀ ਜਿੰਨਾ ਚਿਰ ਮੇਰੀ ਮਾਂ ਜਿਉਂਦੀ ਆ, ਆਪਾਂ ਇੱਥੇ ਹੀ ਰਹਾਂਗੇ ਮੇਰੀ ਮਾਂ ਕੋਲ, ਵੀ ਇਹਨੂੰ ਮੈਂ ਇਕੱਲੀ ਨੂੰ ਨਹੀਂ ਛੱਡਦੀ ਹੈਗੀ। ਇਸੇ ਤਰ੍ਹਾਂ ਫਿਰ ਸਾਰੇ ਜਣੇ ਉਹ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰਦੇ ਆ ਤੇ ਸੀਮਾ ਨੇ ਕਦੇ ਵੀ ਆਪਣੇ ਭਰਾ ਤਾਰੀ ਦੀ ਕੋਈ ਬਾਤ ਨਹੀਂ ਪੁੱਛੀ ਤੇ ਨਾ ਹੀ ਉਹਨਾਂ ਨੇ ਕਦੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਵੀ ਸੀਮਾ ਤੇ ਮੰਮੀ ਕਿਵੇਂ ਆ। ਹਾਂਜੀ ਦੋਸਤੋ, ਵੈਸੇ ਤਾਂ ਕਹਿੰਦੇ ਹੁੰਦੇ ਆ ਕਿ ਖੂਨ ਦੇ ਰਿਸ਼ਤੇ ਖੂਨ ਦੇ ਹੀ ਹੁੰਦੇ ਆ, ਪਰ ਇਹ ਸਾਰੀਆਂ ਗੱਲਾਂ ਸਾਰਿਆਂ ਤੇ ਲਾਗੂ ਨਹੀਂ ਹੁੰਦੀਆਂ। ਕਈ ਵਾਰ ਖੂਨ ਦੇ ਰਿਸ਼ਤੇ ਆ ਜਿਹੜੇ ਉਹ ਪਰਾਏ ਹੋ ਜਾਂਦੇ ਆ ਤੇ ਬੇਗਾਨੇ ਰਿਸ਼ਤੇ ਉਹ ਆਪਣੇ ਬਣ ਜਾਂਦੇ ਆ। ਭਾਵੇਂ ਕਿ ਪਰਵਰਿਸ਼ ਦੋਵਾਂ ਦੀ ਇਕੱਠਿਆਂ ਨੇ ਕੀਤੀ ਸੀ। ਗੁਰਦੀਪ ਸਿੰਘ ਤੇ ਉਹਦੀ ਪਤਨੀ ਨੇ, ਜਿਹੜਾ ਉਹਨਾਂ ਦਾ ਢਿੱਡੋਂ ਜੰਮਿਆ ਪੁੱਤ ਸੀ ਉਹ ਉਹਨਾਂ ਦਾ ਨਹੀਂ ਬਣਿਆ, ਪਰ ਕਚਰੇ ਦੇ ਢੇਰ ਚੋਂ ਮਿਲੀ ਕੁੜੀ ਉਹਨਾਂ ਦੀ ਆਪਣੀ ਬਣ ਗਈ ਤੇ ਉਹਨੇ ਅਫਸਰ ਬਣ ਕੇ ਉਹਨਾਂ ਦਾ ਨਾਮ ਆ ਜਿਹੜਾ ਉਹ ਰੌਸ਼ਨ ਕੀਤਾ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।